ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੋਏ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਅੱਜ ਦੀ ਵੀਡੀਓ ਦੋਸਤੋ ਤੁਸੀਂ ਤੇ ਥੰਬਨੇਲ ਤੇ ਪੜ੍ਹ ਹੀ ਲਿਆ ਹੋਊਗਾ ਵੀ ਅਲੋਪ ਹੋ ਰਹੇ ਪੰਜਾਬੀ ਵਿਰਸਾ। ਕੁਝ ਸ਼ਬਦ ਹੈਗੇ ਆ, ਕੁਝ ਗੱਲਾਂ ਨੇ ਜਿਹੜੀਆਂ ਤੁਸੀਂ ਸ਼ਾਇਦ ਆਮ ਆਪਣੇ ਘਰਾਂ 'ਚ ਵਰਤਦੇ ਹੋਵੋਗੇ, ਚੀਜ਼ਾਂ ਖਾਣ ਪੀਣ ਵਾਲੀਆਂ, ਲਾਹੁਣ ਪਾਉਣ ਵਾਲੀਆਂ, ਕੱਪੜੇ ਲੀੜੇ ਹਨਾ, ਖੇਤੀਬਾੜੀ ਦਾ ਸਮਾਨ ਸਮੂਨ, ਜੋ ਵੀ ਘਰੇ ਭਾਂਡੇ ਟੀਂਡੇ ਪਏ ਹੁੰਦੇ ਆ, ਕੁਝ ਨਿੱਕੀਆਂ ਨਿੱਕੀਆਂ ਗੱਲਾਂ ਉਹ 'ਚ ਹੋਣਗੀਆਂ। ਵੈਸੇ ਵੀ ਮੈਂ ਜਦੋਂ ਕਿਤਾਬਾਂ ਪੜ੍ਹਦਾ ਹੁੰਦਾ ਜਾਂ ਤੁਸੀਂ ਜਦੋਂ ਕਿਤਾਬਾਂ ਪੜ੍ਹਦੇ ਹੋ, ਮੇਰੇ ਵੱਲੋਂ ਇੱਕ ਛੋਟੀ ਟਿਪ ਆ ਕਿ ਉਹਦੇ ਵਿੱਚ ਇੱਕ ਵਰਕਾ ਰੱਖਿਆ ਕਰੋ, ਇੱਕ ਪੇਜ ਰੱਖਿਆ ਕਰੋ ਅਤੇ ਉਹਦੇ ਵਿੱਚ ਜਿਹੜੇ ਔਖੇ ਸ਼ਬਦ ਹੁੰਦੇ ਨਾ ਉਹਨਾਂ ਨੂੰ ਲਿਖ ਕੇ ਰੱਖਿਆ ਕਰੋ। ਉਹਨਾਂ ਦਾ ਮਤਲਬ ਨਾ ਪਤਾ ਹੋਵੇ ਵੱਖਰੀ ਗੱਲ ਆ, ਉਹਦੇ ਵਾਸਤੇ ਤੁਹਾਨੂੰ ਮੈਂ ਲਾਸਟ ਇੱਕ ਟਿਪ ਦਊਂਗਾ ਛੋਟੀ ਜੀ, ਪਰ ਲਾਸਟ ਤੱਕ ਵੀਡੀਓ ਵੇਖਿਓ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਆਪਾਂ ਜਿਹੜੀ ਆ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਅਲੋਪ ਹੋ ਰਿਹਾ ਪੰਜਾਬੀ ਵਿਰਸਾ। ਇਹ ਦੂਜਾ ਭਾਗ ਆ, ਮੈਨੂੰ ਪਹਿਲਾ ਭਾਗ ਨਹੀਂ ਲੱਭਾ, ਮੈਂ ਕੋਸ਼ਿਸ਼ ਕੀਤੀ ਸੀ। ਹਰਕੇਸ਼ ਸਿੰਘ ਕੇਹਲ ਵੱਲੋਂ ਇਹ ਲਿਖੇ ਗਏ ਆ ਤੇ ਬੁੱਕ ਆ ਜਿਹੜੀ ਮੈਂ PDF ਮਿਲੀ ਮੈਨੂੰ ਔਨਲਾਈਨ, ਤੇ ਮੈਂ ਔਨਲਾਈਨ ਹੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਤੇ ਲਿੰਕ ਤੁਹਾਨੂੰ ਮੈਂ ਪ੍ਰੋਵਾਈਡ ਕਰ ਹੀ ਦੂੰਗਾ ਇਹਦਾ। ਬਾਕੀ ਵੀਡੀਓ ਲਾਸਟ ਤੱਕ ਵੇਖੋ, ਮੈਂ ਕੁਝ ਗੱਲਾਂ ਸ਼ੇਅਰ ਕਰੂੰਗਾ ਇਹ 'ਚੋਂ, ਤੁਸੀਂ ਸੁਣਦੇ ਜਾਇਓ ਤੇ ਮੈਂ ਲਾਈਵ ਵੀ ਤੁਹਾਨੂੰ ਉਹ ਚੀਜ਼ ਦੱਸੂੰਗਾ ਵੀ ਕਿਸ ਤਰ੍ਹਾਂ ਆਪਾਂ ਜਿਹੜੇ ਔਖੇ ਸ਼ਬਦ ਹੁੰਦੇ ਆ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਟਰਾਂਸਲੇਟ ਕਰਕੇ ਆਪਾਂ ਉਹਨਾਂ ਦੇ ਮਤਲਬ ਹੈ ਜਿਹੜਾ ਆਪਾਂ ਕਿਸ ਤਰ੍ਹਾਂ ਉਹਨਾਂ ਦਾ ਪਤਾ ਲਗਾਉਣਾ। ਕਿਉਂਕਿ ਕਈ ਵਾਰੀ ਹੁੰਦਾ ਸਾਨੂੰ ਕੋਈ ਸ਼ਬਦ ਹੁੰਦਾ ਵਾ ਜਿਸ ਤਰ੍ਹਾਂ ਸਟਕ ਹੋ ਜਾਂਦਾ ਮਾਈਂਡ ਦੇ ਵਿੱਚ ਵੀ ਯਾਰ ਆਹ ਚੀਜ਼ ਕਿਸ ਤਰ੍ਹਾਂ, ਇਹਦਾ ਮਤਲਬ ਕੀ ਹੋਊਗਾ। ਜਿਸ ਤਰ੍ਹਾਂ ਢੀਠ ਬੰਦੇ ਦਾ ਤੁਹਾਨੂੰ ਪਤਾ ਹੀ ਹੋਊਗਾ ਮੋਸਟਲੀ, ਪਰ ਢੀਠ ਬੰਦੇ ਨੂੰ ਕਹਿੰਦੇ ਜਿੱਦੀ ਬੰਦਾ, ਜਿਹੜਾ ਜਿੱਦ ਕਰ ਲੈਂਦਾ, ਜਿਹੜਾ ਇੱਕ ਜਗ੍ਹਾ ਰੁਕ ਜਾਂਦਾ, ਬਹੁਤ ਪਰੇਸ਼ਾਨ ਵੀ ਕਰਦਾ। ਢੀਠ ਵਧੀਆ ਤਰੀਕੇ ਨਾਲ ਵੀ ਹੋ ਸਕਦੀ, ਇਹਨੂੰ ਪੋਜ਼ੀਟਿਵ ਵਰਡ ਵੀ ਕਹਿ ਸਕਦੇ, ਨੈਗੇਟਿਵ ਵੀ ਕਹਿ ਸਕਦੇ ਹਾਂ। ਸਿਚੁਏਸ਼ਨ ਦੇ ਹਿਸਾਬ ਨਾਲ ਤੁਸੀਂ ਮੰਨ ਲਓ ਵੀ ਹਰ ਕੋਈ ਚੀਜ਼ ਜਿਸ ਤਰ੍ਹਾਂ ਬੁਰਾ ਕਹਿ ਦਿੰਦੇ ਹਾਂ, ਬੁਰਾ ਆਪਾਂ ਕਿਸੇ ਚੰਗੇ ਬੰਦੇ ਨੂੰ ਵੀ ਕਹਿੰਦੇ ਹਾਂ ਅਤੇ ਮਾੜੇ ਬੰਦੇ ਨੂੰ ਵੀ ਕਹਿੰਦੇ ਹਾਂ। ਅੱਜ ਕੱਲ੍ਹ ਕਲਯੁੱਗ ਦਾ ਦੌਰ ਹੈ, ਤੁਹਾਨੂੰ ਪਤਾ ਹੀ ਆ, ਪਰ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਇਸ ਤਰ੍ਹਾਂ ਦੀਆਂ। ਬਾਕੀ ਪਹਿਲੇ 5-7 ਪੰਨੇ ਦੇ ਚਲੋ 13 ਪੇਜ 'ਤੇ ਇਸ ਤਰ੍ਹਾਂ ਹੀ ਆਪਣੇ ਚਲੇ ਗਏ, ਸਾਰਾ ਕੁਛ ਉਹਨਾਂ ਨੇ ਵੇਰਵਾ ਦਿੱਤਾ ਹੋਇਆ ਸੀਗਾ ਵੀ ਸਮਰਪਿਤ ਕਿਹਨੂੰ ਦਿੱਤੀ ਬੁੱਕ, ਜੋ ਪਬਲੀਕੇਸ਼ਨ ਦਾ। ਪਰ ਜਿਹੜਾ ਪਹਿਲਾ ਪੇਜ ਤਤਕਰਾ ਹੈਗਾ ਵਾ ਖੇਤੀਬਾੜੀ ਸੰਬੰਧੀ ਦੇ ਵਿੱਚ ਇਹਨਾਂ ਦੇ ਲਿਖੇ ਹੋਏ 25-26 ਤੋਂ ਵੀ ਜ਼ਿਆਦਾ ਇਹਨਾਂ ਦੇ ਵਰਡ ਲਿਖੇ ਹੋਏ ਆ। ਜਿਸ ਤਰ੍ਹਾਂ ਲਿਖਿਆ ਉਲਟਾਵੇ ਹਲ, ਸਰੋਂ, ਕਰੰਡੀ, ਖੁਰੀ, ਗੌਂ, ਟੀਂਡਲੀ, ਤਰਫਾਲੀ, ਹੈ ਨਾ। ਅਤੇ ਇਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਵਰਡ ਹੁੰਦੇ ਆ ਜਿਹੜੇ ਆਪਾਂ ਨੂੰ ਨਹੀਂ ਪਤਾ, ਜਿਸ ਤਰ੍ਹਾਂ 41 ਵਰਡ ਇਹਨਾਂ ਨੇ ਖੇਤੀਬਾੜੀ ਦੇ ਲਿਖੇ, ਜਿਸ ਤਰ੍ਹਾਂ ਵਾੜਾ ਹੋ ਗਿਆ ਹੈ ਨਾ, ਜਿਹ 'ਚ ਵਾੜ ਦੇ ਡੰਗਰ ਵਾੜ ਲੈਂਦੇ ਆਪਾਂ ਵੇਖਣ, ਅਤੇ ਮੂੰਗਫਲੀ ਹੋ ਗਈ, ਜਿਸ ਤਰ੍ਹਾਂ ਮੂੰਗਫਲੀ ਆਪਾਂ ਖਾਂਦੇ ਨੋਰਮਲ ਵਰਡ ਜਿਸ ਤਰ੍ਹਾਂ ਉਹਨੂੰ ਕਹਿੰਦੇ, ਬੇੜ ਹੋ ਗਿਆ, ਬੌਲੀ ਹੋ ਗਈ ਜਿਹੜੀ ਆਪਣਾ ਜਦੋਂ ਆਪਣਾ ਮਾਝੀਆਂ ਸੂੰਦੀ ਹੈ ਨਾ, ਜਦੋਂ ਆਪਣਾ ਪਹਿਲਾ ਜਿਹੜਾ ਦੁੱਧ ਹੁੰਦਾ ਉਹਨੂੰ ਆਪਾਂ ਬੌਲੀ ਕਹਿੰਦੇ ਹਾਂ। ਅਤੇ ਘਰੇਲੂ ਵਸਤਾਂ ਅਤੇ ਧੰਦੇ ਵਸਤੂਆਂ ਜਿਹੜੀਆਂ ਹੁੰਦੀਆਂ, ਜਿਸ ਤਰ੍ਹਾਂ ਆਲਾ ਹੋ ਗਿਆ, ਆਲਾ ਆਪਾਂ ਕਿਸੇ ਪੰਛੀਆਂ ਦਾ ਵੀ ਕਹਿ ਸਕਦੇ ਹਾਂ, ਆਪਾਂ ਆਲਾ ਕਈ ਵਾਰੀ ਕਬੂਤਰਾਂ ਦੇ ਵੀ ਨੂੰ ਕਹਿ ਦਿੰਦੇ ਹਾਂ। ਬਾਕੀ ਜਿਸ ਤਰ੍ਹਾਂ ਦਾ ਇੱਥੇ ਲਿਖਿਆ ਗੜਵਾ ਲਿਖਿਆ, ਗੜਵਾ ਜਿਹੜੀ ਗੜਵੀ ਹੁੰਦੀ ਛੋਟੀ ਜਿਹੀ, ਇਹਨੂੰ ਦੂਜਾ ਥੋੜ੍ਹਾ ਵੱਡਾ ਵਰਜਨ ਇਹਨੂੰ ਕਹਿ ਦਿੰਦੇ ਆਪਾਂ, ਉਹਨੂੰ ਗੜਵਾ ਕਹਿ ਦਿੰਦੇ ਹਾਂ। ਖੁੰਡਾ ਹੋ ਗਿਆ, ਖੇਸ ਹੋ ਗਿਆ, ਖੇਸ ਜਿਹੜੀ ਦਰੀ ਖੇਸ ਹੁੰਦੇ ਆਪਣੇ ਜਿਹੜੇ ਹੈ ਨਾ। ਅਤੇ ਜਿਹਨਾਂ ਨੂੰ ਪਤਾ ਹੋਊਗਾ ਉਹਨਾਂ ਨੂੰ ਤਾਂ ਸਮਝ ਲੱਗਦੀ ਜਾਊਗੀ। ਬਾਕੀ ਇਹਦੇ ਵੀ ਬੜੇ ਸ਼ਬਦ ਲਿਖੇ ਆ, ਜਿਸ ਤਰ੍ਹਾਂ 50 ਮੇਰੇ ਖਿਆਲ ਲਿਖੇ ਇਹਦੇ, ਬਲਣੀ ਹੋ ਗਈ, ਮਸ਼ਾਲ ਹੋ ਗਈ, ਮੋਹੜਾ ਹੋ ਗਿਆ, ਪਰਛੱਤੀ ਹੋ ਗਈ, ਤਪਲਾ ਹੋ ਗਿਆ, ਦੀਵਾ, ਦੀਵਨ, ਢੋਲ, ਡੋਲ, ਡਹਿਲਾ, ਡੋਈ, ਡਾਂਗ, ਤੇ ਇਸ ਤਰ੍ਹਾਂ ਦੇ ਮੈਂ ਕਿ ਸ਼ਬਦ ਹੈਗੇ। ਅੱਗੇ ਖੁਰਾਕਾਂ ਹੋ ਗਈਆਂ, ਸ਼ੱਕਰ, ਘਿਓ, ਕੜ੍ਹੀ, ਕਾਜੀ, ਗੁਲਗੁਲੇ, ਘਾਟ, ਚਟਨੀ ਹੋ ਗਈ, ਤਿਉੜ ਹੋ ਗਈ, ਪੰਜੀਰੀ ਹੈ ਨਾ, ਜਿਹੜੀ ਆਪਾਂ ਸਰਦੀਆਂ 'ਚ ਬਣਾਉਂਦੇ ਹਾਂ, ਸਰਦੀਆਂ ਦਾ ਸਮਾਂ ਚੱਲਣ ਡਿਆ ਤੁਹਾਨੂੰ ਪਤਾ। ਤੇ ਅੱਗੇ ਪਹਿਰਾਵਾ ਹੋ ਗਿਆ, ਜਿਸ ਤਰ੍ਹਾਂ ਸਰਾਲੀ ਹੋ ਗਈ, ਸੂਸੀ ਹੋ ਗਈ, ਤੇ ਜਿਸ ਤਰ੍ਹਾਂ ਕੱਛਾ ਹੋ ਗਿਆ, ਚੂੜੀਦਾਰ ਪਜਾਮਾ, ਟਸਰੀ ਹੋ ਗਈ, ਇਸ ਤਰ੍ਹਾਂ ਜਾਂਘੀਆਂ ਹੋ ਗਈਆਂ। ਮੈਂ ਕਿ ਕੁਛ ਮੈਂ ਸ਼ਬਦ ਜਿਹੜੇ ਤੁਹਾਨੂੰ ਲਾਸਟ 'ਤੇ ਦੱਸੂੰਗਾ ਕਿਸ ਤਰ੍ਹਾਂ ਆਪਾਂ ਡਿਫਾਈਨ ਇਹਨਾਂ ਦਾ ਮਤਲਬ। ਵੈਸੇ ਤੇ ਬੁੱਕ ਦੇ ਵਿੱਚ ਲਿਖਿਆ ਹੋਇਆ, ਇਹਦੇ ਪੰਨੇ ਹੈਗੇ 272 ਤੇ ਤੁਹਾਨੂੰ PDF ਵੀ ਮੈਂ ਪ੍ਰੋਵਾਈਡ ਕਰ ਦੂੰਗਾ। ਇਹਦੇ ਵਿੱਚ ਸਾਰੇ ਸ਼ਬਦਾਂ ਦੇ ਅਰਥ ਵੀ ਲਿਖੇ ਹੋਏ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਤਰੀਕੇ ਨਾਲ ਇਹਨਾਂ ਨੂੰ ਆਪਾਂ ਵਰਤਣਾ ਵਾ। ਅੱਗੇ ਆ ਗਿਆ ਗਹਿਣੇ, ਤੇ ਤਰ੍ਹਾਂ ਨੱਤੀਆਂ ਹੋ ਗਈਆਂ, ਤਵੀਤ ਹੋ ਗਏ, ਨੱਤੀਆਂ ਜਿਹੜੀਆਂ ਕੰਨ 'ਚ ਪਾਈ ਦੀਆਂ ਆਪਾਂ ਨਾ, ਤੇ ਲੌਂਗ ਹੋ ਗਿਆ, ਮਛਲੀ ਹੋ ਗਈ, ਅੱਗੇ ਪਰਿਬੰਧ ਹੋ ਗਿਆ, ਪਿੱਪਲ ਪੱਤੀਆਂ ਹੋ ਗਈਆਂ, ਪੰਜੇਬਾਂ ਹੋ ਗਈਆਂ, ਨੱਥ ਹੋ ਗਈ ਹੈ ਨਾ, ਜਿਹੜੀ ਜਨਾਨੀਆਂ ਪਾਉਂਦੀਆਂ ਨੱਥ ਕੰਨ 'ਚ ਜਿਹੜੀ ਹੁੰਦੀ ਆ, ਪੰਜੇਬਾਂ ਪੈਰਾਂ ਜਿਹੜੀਆਂ ਪਾਈ ਦੀਆਂ। ਅੱਗੇ ਤਿਉਹਾਰ ਤੇ ਰਸਮਾਂ, ਸੱਸ ਦੇ ਜਲੇਬ ਲੱਡੂ, ਸੰਧਾਰਾ ਹੋ ਗਿਆ ਜਿਸ ਤਰ੍ਹਾਂ ਹੈ ਨਾ, ਜਿਸ ਤਰ੍ਹਾਂ ਸਿਰ ਗੁੰਦਣਾ, ਕੁੰਭ ਵਿਆਹ ਹੋ ਗਿਆ, ਪੱਤਲ ਦੇਣਾ, ਪਰੋਸਾ, ਭੁੱਗੇ ਦਾ ਵਰਤ ਹੈ ਨਾ। ਤੇ ਅਗਲੇ ਬੰਨੇ ਹੋ ਗਿਆ ਪੇਂਡੂ ਕਿੱਤੇ ਆਹਰ, ਆਜੜੀ, ਡੱਗੀ ਵਾਲਾ, ਪਾਲੀ, ਰਾਖਾ, ਵਾਘੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਇੱਥੇ ਇੱਕ ਚੀਜ਼ ਦਿਖਾ ਦਿੰਦਾ ਵਾਂ ਵੀ ਆਪਾਂ ਇਹਨਾਂ ਨੂੰ ਪੰਜਾਬੀ ਜਿਹੜੇ ਸ਼ਬਦ ਹੁੰਦੇ ਇਹਨਾਂ ਨੂੰ ਆਪਾਂ ਇੰਗਲਿਸ਼ ਦੇ ਵਿੱਚ ਅਗਰ ਹੋਣ ਤੇ ਤੁਹਾਡੇ ਕੋਲ ਜਿਹੜੇ ਔਖੇ ਸ਼ਬਦ ਹੋਣ, ਤੁਸੀਂ ਇਹਨਾਂ ਨੂੰ ਟਰਾਂਸਲੇਟ ਕਿਸ ਤਰ੍ਹਾਂ ਕਰਨਾ ਵਾ। ਉਹਦੇ ਵਾਸਤੇ ਤੁਸੀਂ ਦੋਸਤੋ ਜਿਸ ਤਰ੍ਹਾਂ ਇੱਥੇ ਖੇਤੀਬਾੜੀ ਸੰਬੰਧੀ ਹੋ ਗਿਆ ਉਲਟਾਵੇ ਹਲ ਹੈ ਨਾ, ਉਲਟਾਵੇ ਹਲ ਦਾ ਵੈਸੇ ਤੇ ਬੁੱਕ ਦੇ ਵਿੱਚ ਦਿੱਤਾ ਹੋਊਗਾ, ਇਨ ਫਿਊਚਰ ਤੁਹਾਨੂੰ ਕੋਈ ਔਖਾ ਸ਼ਬਦ ਮਿਲ ਜੇ ਜਿਸ ਤਰ੍ਹਾਂ ਹੈ ਨਾ, ਤੇ ਉਹਨੂੰ ਤੁਸੀਂ ਆਪਾਂ ਮੈਂ ਇਹਨਾਂ ਦੇ ਵਿੱਚੋਂ ਸ਼ਬਦ ਚੁੱਕੂੰਗਾ। ਮੈਂ ਲਗਭਗ ਥੋੜ੍ਹਾ ਪਿਛਾਂਹ ਪੇਜ ਚੱਲ ਜਾਂਦਾ ਵਾਂ ਤੇ ਉੱਥੇ ਲਿਖਿਆ ਵਾ, ਮੈਂ ਕੋਈ ਜਿਸ ਤਰ੍ਹਾਂ ਵਾੜੇ ਨੂੰ ਲੈ ਲੈਣਾ ਹੈ ਨਾ, ਵਾੜਾ ਪਹਿਲਾਂ ਪੰਜਾਬੀ ਦੇ ਵਿੱਚ ਲਿਖੂੰਗਾ ਮੈਂ ਇੱਥੇ ਆਉਣ ਦਿਆ WA, ਕਿਉਂਕਿ ਪੰਜਾਬੀ 'ਚ ਥੋੜ੍ਹਾ ਲਿਖਣਾ ਨਾ, ਪੰਜਾਬੀ ਦੇ ਵਿੱਚ WARHH, ਇਹਦੇ ਵਿੱਚ ਨਾ, ਇਹਦੇ ਵਿੱਚ ਜਿਹੜਾ ਪੰਜਾਬੀ 'ਚ ਲਿਖਣਾ ਵਾ ਸ਼ਬਦ ਥੋੜ੍ਹੇ ਔਖੇ ਹੋਣਗੇ, ਕਿਉਂਕਿ ਕਈ ਵਾਰੀ ਪੰਜਾਬੀ ਟਰਾਂਸਲੇਟ ਕਰਨਾ ਔਖਾ। ਅਗਰ ਤੁਹਾਡੇ ਕੋਲ ਮੋਬਾਇਲ ਆ ਤਾਂ ਤੁਸੀਂ ਉਹ ਬੜੇ ਈਜ਼ੀਲੀ ਤਰੀਕੇ ਨਾਲ ਉਹਨੂੰ ਲਿਖ ਸਕਦੇ। ਮੈਂ ਹੋਰ ਕੋਈ ਸ਼ਬਦ ਜਿਹੜਾ ਹੈਗਾ ਵਾ ਉਹ ਵਰਤ ਲੈਣਾ ਵਾ, ਜਿਹਦਾ ਖੂੰਡੀ ਹੋ ਗਿਆ, ਸੋਰੀ ਖੂੰਡੀ, KHUNDI ਖੂੰਡੀ ਹੈ ਨਾ, ਖੂੰਡੀ ਦਾ ਪੂਰਾ ਲਿਖਿਆ ਗਿਆ ਸ਼ਬਦ ਹੈ ਨਾ। ਮੈਂ ਖੂੰਡੀ ਸ਼ਬਦ ਯੂਜ਼ ਜਿਹੜਾ ਕਰ ਰਿਹਾ ਉਹ ਹੈਗਾ ਇੱਥੇ 10ਵੇਂ ਨੰਬਰ 'ਤੇ ਹੈਗਾ ਵਾ ਘਰੇਲੂ ਵਸਤਾਂ ਦੇ ਧੰਦੇ ਹੈ ਨਾ। ਖੂੰਡੀ ਸ਼ਬਦ ਇਹਦਾ ਮਤਲਬ ਦੱਸੋ, ਵਿਆਖਿਆ, ਵਿਆਖਿਆ ਤੁਹਾਨੂੰ ਪਤਾ ਉਹ ਕਿਸ ਤਰ੍ਹਾਂ ਕਰਨੀ ਹੈ ਨਾ। ਤੇ ਇਹਨੇ ਆਪਾਂ ਨੂੰ ਲਿਖਿਆ ਖੂੰਡੀ, ਇਹਦਾ ਮਤਲਬ ਦੱਸੋ ਵਿਆਖਿਆ ਨਾ। ਖੂੰਡੀ ਹੁੰਦਾ ਸ਼ਬਦ ਲਿਖਿਆ ਪੰਜਾਬੀ ਵਿੱਚ ਇੱਕ ਪ੍ਰਾਚੀਨ ਤੇ ਪਰੰਪਰਿਕ ਸ਼ਬਦ ਹੈ ਜੋ ਅਨੁਮਾਨ ਕੁਝ ਵੱਖਰੇ ਅਰਥ ਰੱਖਦਾ। ਇਹਦੇ ਵਿੱਚ ਭਾਵੇਂ ਪੂਰਾ ਜਿਸ ਤਰ੍ਹਾਂ ਹੈਗਾ ਚਾਬੀ ਵਾਲਾ ਜੁਗਤ, ਲੌਕ ਔਰ ਕੀ ਮੈਕੈਨਿਜ਼ਮ, ਖੁੰਡੀ ਹੈ ਨਾ, ਖੁੰਡੀ ਹੋ ਗਿਆ ਨੂੰ ਅਕਸਰ ਦਰਵਾਜ਼ੇ, ਖੁੰਡੀ ਜਿਹੜੀ ਉਹਨੂੰ ਕਹਿੰਦਾ ਖੁੰਡੀ, ਆਪਾਂ ਉਹ ਵੀ ਕਹਿ ਸਕਦੇ ਹਾਂ ਜਿਹੜੀ ਕੁੰਡੀ ਲਾਈ ਦੀ ਆਪਾਂ, ਤੇ ਦਰਵਾਜ਼ੇ ਦੇ ਸਿਸਟਮ ਜਾਂ ਮੈਕੈਨਿਜ਼ਮ, ਇਹ ਅਕਸਰ ਦਰਵਾਜ਼ੇ ਵਿੱਚ ਵਰਤੇ ਜਾਂਦੇ ਲਾਕ ਸਿਸਟਮ ਦੇ ਬਿਆਨ ਕਰਦਾ ਹੈ ਜੋ ਤਾਲਾ ਜਾਂ ਬੰਦ ਕਰਨ ਵਾਲੇ ਜੁਗਤ ਨਾਲ ਸੰਬੰਧ ਹੁੰਦਾ ਹੈ। ਠੀਕ ਹੈ, ਹੁਣ ਇੱਕ ਦੋ ਸ਼ਬਦ ਹੋਰ ਮੈਂ ਯੂਜ਼ ਕਰ ਲੈਣਾ ਇਹਦੇ ਵਿੱਚੋਂ।
ਜਿਸ ਤਰ੍ਹਾਂ ਮੈਂ ਵਰਤ ਲੈਂਦਾ ਵਾ ਖੇਤੀਬਾੜੀ ਦੇ ਸੰਬੰਧੀ ਜਿਹੜਾ ਹੁੰਦਾ ਕਿ ਟੋਭਾ, ਹੈ ਨਾ, ਟੋਭਾ, TO bubble ਟੋਭਾ, ਟੋਭਾ ਆ ਕੇ ਟੱਬਾ ਲਿਖਿਆ, ਟੋਬਾ, ਟੋਭਾ ਲਿਖਿਆ ਗਿਆ, TOBBH ਟੋਭਾ, ਹੈ ਨਾ, ਟੋਭਾ ਹੁਣ ਸਹੀ ਲਿਖਿਆ ਗਿਆ ਟੋਭਾ। ਅਤੇ ਉਹਦੇ ਲਿਖਿਆ ਟੋਭਾ ਮੀਨਿੰਗ ਦੱਸੋ ਪੰਜਾਬੀ ਵਿੱਚ, ਹੈ ਨਾ। ਤੁਸੀਂ ਸਿੰਪਲ ਲਿਖਣਾ ਵਾ ਵੀ ਪੰਜਾਬੀ ਵਿੱਚ ਸਾਨੂੰ ਇਹਦਾ ਮਤਲਬ ਦੱਸੋ। ਉਹਨੇ ਲਿਖ ਦੇਣਾ ਵੀ ਖੂੰਡੀ, ਇੱਥੇ ਲਿਖਿਆ ਚਾਬੀ ਵਾਲਾ ਜੁਗਤ, ਇਹ ਉਸ 'ਚ ਖੂੰਡੀ ਲਿਖਿਆ ਗਿਆ, ਸੋਰੀ। ਮੈਂ ਦੁਬਾਰਾ ਇਹਨੂੰ ਫਿਰ ਦੁਬਾਰਾ ਕਾਪੀ ਕਰਦਾ ਵਾਂ, ਇੱਥੇ ਫਿਰ ਦੁਬਾਰਾ ਪੇਸਟ ਕਰਦਾ ਵਾਂ। ਇੱਥੇ ਲਿਖਦਾ ਟੋਭਾ ਮੀਨਿੰਗ ਦੱਸੋ, ਮੀਨਿੰਗ ਦੱਸੋ ਪੰਜਾਬੀ ਵਿੱਚ, ਪੰਜਾਬੀ ਵਿੱਚ। ਅਤੇ ਇਹ ਸੌਖਾ ਤਰੀਕਾ ਹੈਗਾ, ਤੁਸੀਂ ਚੈਟ GPT ਦੇ ਵਿੱਚ ਜਾ ਕੇ ਇਹਨੂੰ ਯੂਜ਼ ਕਰ ਸਕਦੇ ਜੇ। ਲਿਖਿਆ ਅੱਗੇ ਮੁਆਫੀ, ਪਸ਼ਚਾਤਾਪ। ਟੋਭਾ ਨੂੰ ਅਕਸਰ ਇੱਕ ਵਿਅਕਤੀ ਦੇ ਦੁਖੀ ਹੋ ਕੇ ਆਪਣੇ ਕੀਤੇ ਗਏ ਕੰਮਾਂ 'ਚ ਪਛਤਾਵਾ ਕਰਨ ਵਾਲਾ ਖੁਦ ਨੂੰ ਮਾਫ ਕਰਵਾਉਣ ਤੇ ਸੰਦੇਸ਼ ਵਰਤਿਆ ਜਾਣ ਵਾਲਾ। ਇਹ ਹੈਗਾ ਸ਼ਬਦ ਜਿਹੜਾ ਹੈਗਾ ਖੇਤੀਬਾੜੀ ਸੰਬੰਧੀ ਹੈਗਾ ਵਾ। ਅੱਗੇ ਲਿਖਿਆ ਪਰਾਲੀ, ਪੁਰਾਣੀ ਵੀ ਹੈਗਾ ਵਿੱਚ ਕਿ ਪ੍ਰਾਰਥਨਾ ਅਤੇ ਇਬਾਦਤ। ਕਈ ਵਾਰ ਟੋਭਾ ਧਾਰਮਿਕ ਅਤੇ ਆਤਮਿਕ ਪ੍ਰਕਿਰਿਆ ਵਜੋਂ ਵੀ ਵਰਤਿਆ ਜਾਂਦਾ ਹੈ, ਜਿਸ ਵਿੱਚ ਇੱਕ ਵਿਅਕਤੀ ਆਪਣੇ ਗਲਤ ਕੰਮਾਂ ਦਾ ਮਾਨਤਾ ਤੇ ਪ੍ਰਵੇਸ਼ਕ। ਇਹ ਸ਼ਬਦ ਮਤਲਬ ਤੁਸੀਂ ਲਿਖਣਾ ਵੀ ਇਹ ਸ਼ਬਦ ਮਤਲਬ ਕੀ ਹੈ, ਇਹ ਪੇਸਟ ਕਰਕੇ ਇਹ ਖੇਤੀਬਾੜੀ ਸ਼ਬਦ ਹੈ, ਇਹਦਾ ਮਤਲਬ ਦੱਸੋ ਪੰਜਾਬੀ ਵਿੱਚ। ਇਹ ਇਸ ਤਰ੍ਹਾਂ ਮੈਂ ਸਰਚ ਕਰਦਾ ਹੁਣ ਨਾ, ਕਿਉਂਕਿ ਆਪਾਂ ਨੂੰ ਖੇਤੀਬਾੜੀ ਰਿਲੇਟਡ ਹੈਗਾ ਹੀ। ਹੁਣ ਕਿਹਾ ਟੋਭੇ ਵਿੱਚ, ਟੋਭਾ ਉਸ ਥਾਂ ਜਗ੍ਹਾ ਕਹਿੰਦੇ ਹਨ ਜਿੱਥੇ ਪਾਣੀ ਇਕੱਠਾ ਹੁੰਦਾ ਹੈ ਅਤੇ ਜਿਸ ਪਾਣੀ ਰੁਕ ਜਾਂਦਾ ਹੈ। ਜਦੋਂ ਤੁਸੀਂ ਕੋਈ ਵੀ ਚੀਜ਼ ਅਗਰ ਸ਼ਬਦ ਤੁਹਾਡੇ ਕੋਲ ਮਾਈਂਡ 'ਚ ਸਟਕ ਹੋਊਗਾ, ਤੁਹਾਨੂੰ ਮਤਲਬ ਪਤਾ ਹੋਊ ਵੀ ਕਿੱਥੋਂ ਯੂਜ਼ ਕਰ ਰਿਹਾ ਮੈਂ, ਕਿ ਮੈਂ ਕਿਹੜਾ ਟੋਪਿਕ ਪੜ੍ਹ ਰਿਹਾ, ਉਸ ਟੋਪਿਕ ਨੂੰ ਵਿੱਚ ਥੋੜ੍ਹਾ ਡਿਫਾਈਨ ਕਰ ਦਊ ਅਤੇ ਚੈਟ GPT ਨੂੰ ਕਲੀਅਰ ਕਰ ਦਊ। ਹੁਣ ਤੁਹਾਡੇ ਸਾਹਮਣੇ ਜਿਹੜਾ ਲਿਖਿਆ ਹੁੰਦਾ ਟੋਭਾ ਦੇ ਵਿੱਚ ਖੇਤੀਬਾੜੀ, ਮੈਂ ਲਿਖਤਾ ਵੀ ਖੇਤੀਬਾੜੀ ਦਾ ਸ਼ਬਦ ਹੈਗਾ ਟੋਭਾ, ਇਹਦਾ ਡਿਫਾਈਨ ਦੱਸੋ, ਕਿਉਂਕਿ ਹਰ ਸ਼ਬਦ ਦੇ ਵੱਖਰੇ ਵੱਖਰੇ ਅਰਥ ਹੁੰਦੇ ਨੇ, ਬਾਕੀ ਕਈ ਤਰੀਕੇ ਪ੍ਰਕਾਰ ਨਾਲ ਵਿਆਖਿਆ ਹੁੰਦੀ ਆ। ਇਹ ਤੇ ਇੱਕ ਆ ਗਿਆ ਸਿੰਪਲ ਜਿਹੜਾ ਪੰਜਾਬੀ ਜਿਹੜੇ ਅਲੋਪ ਹੋ ਰਹੇ, ਜਿਹੜੇ ਪੁਰਾਣੇ ਜਿਹੜੇ ਅੱਖਰ ਹੈਗੇ ਆ, ਵਿਰਸਾ ਹੈਗਾ ਪੰਜਾਬੀ ਵਿਰਸਾ, ਉਹ ਤੁਹਾਨੂੰ ਬੁੱਕ ਦਾ ਮੈਂ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ ਵਾ। ਤੁਸੀਂ ਇੱਕ ਮੇਰੀ ਐਪ ਖੁੱਲ੍ਹੇਗੀ, ਉੱਥੇ ਤੁਸੀਂ ਜਾ ਕੇ ਇਹਨੂੰ ਲਿੰਕ ਨੂੰ ਓਪਨ ਕਰ ਸਕਦੇ ਜੇ। ਅਤੇ ਬਾਕੀ ਤੁਹਾਨੂੰ ਪੂਰੀ ਦੀ ਪੂਰੀ PDF ਉੱਥੋਂ ਫ੍ਰੀ ਰੀਡ ਕਰਨ ਨੂੰ ਮਿਲ ਜੂਗੀ। ਡਾਊਨਲੋਡ ਮੈਨੂੰ ਲੱਗਦਾ ਕੋਈ ਆਪਸ਼ਨ ਨਹੀਂ ਹੈਗੀ ਇੱਥੇ, ਤੇ ਤੁਸੀਂ ਇਹਨੂੰ ਯੂਜ਼ ਕਰ ਲਿਓ। ਚੈਟ GPT ਨੂੰ ਯੂਜ਼ ਕਰਕੇ ਵੇਖਿਓ, ਇਹਦੇ ਵਿੱਚ ਜਿਹੜੇ ਔਖੇ ਸ਼ਬਦ ਹੋਣਗੇ, ਵੈਸੇ ਤਾਂ ਇਹਨਾਂ ਨੇ ਵਿਆਖਿਆ ਦਿੱਤੀ ਹੋਈ ਆ। ਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਹਮੇਸ਼ਾ ਕਿਤਾਬਾਂ ਦੀਆਂ ਵੀਡੀਓ ਅਪਲੋਡ ਕਰਦਾ ਰਹਿੰਦਾ। ਕੋਈ ਵੀ ਮੈਨੂੰ ਅਗਰ ਵਧੀਆ ਚੀਜ਼ ਲੱਗਦੀ ਹੈ ਤਾਂ ਮੈਂ ਸ਼ੇਅਰ ਜ਼ਰੂਰ ਕਰੂੰਗਾ। ਮੇਰੇ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਜੇ ਕਿਤਾਬਾਂ ਪਈਆਂ ਹੀ ਹੁੰਦੀਆਂ ਵਾ, ਮੈਂ ਪੜ੍ਹਦਾ ਰਹਿੰਦਾ ਅਕਸਰ। ਅਤੇ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ ਆ ਕਿਸੇ ਵੀ ਚੀਜ਼ ਬਾਰੇ, ਤੇ ਮੈਂ ਉਹਨੂੰ ਜ਼ਰੂਰ ਸ਼ੇਅਰ ਕਰਦਾ ਹੁੰਦਾ। ਮੈਨੂੰ ਇੱਕ ਕਿਤਾਬ ਹੈਗੀ ਹੈ, ਥੋੜ੍ਹਾ ਟਾਈਮ ਲੱਗ ਰਿਹਾ ਉਹਦੇ ਬਾਰੇ ਡਿਫਾਈਨ ਕਰਨ ਲੱਗਿਆ, ਮੇਰਾ ਦਾਗਿਸਤਾਨ, ਅਤੇ ਮੈਂ ਲਿਖਦਾ ਰਹਿੰਦਾ ਕੁਛ ਨਾ ਕੁਛ ਨਿੱਕੀਆਂ ਨਿੱਕੀਆਂ ਚੀਜ਼ਾਂ। ਬਾਕੀ ਮੈਨੂੰ ਇਹ ਚੀਜ਼ ਵਧੀਆ ਲੱਗੀ ਸੀਗੀ, ਚਲੋ ਇਹ ਸ਼ੇਅਰ ਕਰਨੀ ਚਾਹੀਦੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਅਗਰ ਤੁਹਾਡੇ ਮਾਈਂਡ ਦੇ ਵਿੱਚ ਇਹੋ ਕੋਈ ਚੀਜ਼ਾਂ ਸ਼ਬਦ ਸਟਕ ਹੋਣ, ਜਿਹੜੇ ਪੰਜਾਬੀ ਜਿਹੜੇ ਪੁਰਾਣਾ ਆਪਣਾ ਵਿਰਸਾ ਹੈਗਾ ਵਾ, ਕੋਈ ਸ਼ਬਦ ਆਪਾਂ ਨੂੰ ਨਹੀਂ ਚੇਤਾ ਰਹਿੰਦੇ, ਮੈਨੂੰ ਆਪ ਖੁਦ ਨਹੀਂ ਚੇਤਾ ਰਹਿਣਗੇ, ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਜੇ। ਅਤੇ ਆਪਣਾ ਅਗਰ ਕੋਈ ਲਿਖਣ ਦੇ ਸ਼ੌਕੀਨ ਹੋ ਤਾਂ ਤੁਸੀਂ ਆਪਣੀ ਲਿਖਤ ਦੇ ਵਿੱਚ ਇਹਨਾਂ ਸ਼ਬਦਾਂ ਦੇ ਨਾਲ ਤੁਸੀਂ ਵਾਧਾ ਵੀ ਕਰ ਸਕਦੇ ਜੇ।
ਤੇ ਮਿਲਦੇ ਹਾਂ ਫਿਰ ਦੋਸਤੋ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਕਰ ਲਓ ਚੈਨਲ ਤੇ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ ਤੇ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ ਕਿਤਾਬ ਦੇ ਉੱਤੇ। ਕੁਛ ਸਿਆਣੀਆਂ ਕੋਈ ਵਧੀਆ ਗੱਲਾਂ ਜਿਹੜੀਆਂ ਹੋਣਗੀਆਂ, ਆਪਾਂ ਉਹਨਾਂ ਨੂੰ ਜ਼ਰੂਰ ਡਿਫਾਈਨ ਕਰਿਆ ਕਰਾਂਗੇ। ਕੁਝ ਸ਼ਬਦਾਂ ਦੇ ਨਾਲ ਖੇਡਾਂਗੇ, ਸ਼ਬਦਾਂ ਦੇ ਨਾਲ ਗੱਲਾਂ ਕਰਾਂਗੇ ਤੇ ਤੁਹਾਡੇ ਨਾਲ ਵਿਚਰਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ Chandbeer Singh Dhillon. ਚੰਗਾ ਜੀ।